ਅੱਠ ਸਾਲ ਦਾ ਗੈਪ ਜਿਹੜਾ ਕਿ ਤੁਹਾਡਾ Vision Group ਨੇ ਕਵਰ ਕਰਵਾ ਕੇ ਤੁਹਾਨੂੰ visa ਲਵਾ ਕੇ ਦਿੱਤਾ, ਤੁਹਾਨੂੰ ਇਹਦੇ ਬਾਰੇ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਰ, ਡਾਕੂਮੈਂਟੇਸ਼ਨ ਬਹੁਤ ਵਧੀਆ ਇਹਨਾਂ ਦੀ।
ਮੈਮ, ਤੁਹਾਡਾ ਕਿੱਥੋਂ ਦਾ visa ਆਇਆ ਜੀ?
ਸਰ, canada ਦਾ।
canada ਦਾ।
ਅ, ਸਭ ਦਾ ਨੇਚਰ ਬਹੁਤ ਵਧੀਆ, ਸਭ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਅਤੇ ਸਪੈਸ਼ਲੀ ਮੈਂ thanks ਕਰੂੰਗੀ ਸਭ ਨੂੰ। ਲਾਸਟ ਈਅਰ ਮੇਰਾ ਟਵੰਟੀ ਸਿਕਸਟੀਨ ਦੇ ਵਿੱਚ ਮੈਂ ਪਾਸ ਆਊਟ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਮਾਸਟਰਸ ਕੀਤੀ ਸੀ। ਅ, ਸ਼ੁਰੂ ਤੋਂ ਅ, ਸ਼ੁਰੂ 'ਚ ਪਹਿਲੀ ਵਾਰ ਜਦੋਂ ਆਏ ਸੀ, ਅਸੀਂ ਉਦੋਂ ਹੀ ਮਿਲੇ ਸੀਗੇ ਕਿ ਇਹ ਸਾਡੇ ਕੰਸਰਨਸ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ city headlines ਤੇ ਅੱਜ ਆਪਾਂ ਫਿਰ ਤੋਂ ਜੁੜ ਚੁੱਕੇ ਹਾਂ Vision Group ਤੇ ਆਏ ਹਾਂ ਤੇ ਆਪਾਂ ਇੱਥੇ ਪੁੱਛਦੇ ਹਾਂ ਸੁਖਜੀਤ ਕੌਰ ਜੀ ਤੋਂ, ਜਿਨ੍ਹਾਂ ਦਾ canada ਦਾ visa ਆਇਆ, ਉਹ ਵੀ ਬਹੁਤ ਹੀ ਥੋੜ੍ਹੇ ਦਿਨਾਂ ਦੇ ਵਿੱਚ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਨਾਲ ਉਹਨਾਂ ਦੀ ਖੁਸ਼ੀ ਦਾ ਚਾਅ ਦਾ ਪੁੱਛਦੇ ਹਾਂ ਵੀ ਉਹਨਾਂ ਨੂੰ ਕਿੰਨਾ ਕੁ ਚਾਅ ਇਸ ਚੀਜ਼ ਦਾ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਮੈਮ, ਤੁਹਾਡਾ ਕਿੱਥੋਂ ਦਾ visa ਆਇਆ ਜੀ?
ਸਰ, canada ਦਾ।
canada ਦਾ। ਤੇ ਮੈਮ, ਇਸ ਤੋਂ ਪਹਿਲਾਂ ਤੁਸੀਂ ਕਿਤੇ ਹੋਰ ਅਪਲਾਈ ਕੀਤਾ ਸੀਗਾ ਜੀ?
ਨਹੀਂ ਸਰ, ਇੱਥੇ ਹੀ ਅਪਲਾਈ ਕੀਤਾ ਸੀ, ਬਟ ਦੋ ਵਾਰ ਮੇਰੀ ਫਾਈਲ ਰਿਫਿਊਜ਼ਡ ਸੀ।
ਅੱਛਾ, ਤੇ ਰਿਫਿਊਜ਼ ਸੀਗੀ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਤੁਹਾਡਾ ਕੇਸ ਹੈਂਡਲ ਕੀਤਾ, ਤੁਹਾਨੂੰ ਇੱਥੋਂ ਦੀ ਜਿਹੜੀ ਸਟਾਫ ਦੀ, ਜਿਹਨੂੰ ਕਹਿ ਸਕਦੇ ਆਪਾਂ, ਫੈਸਿਲਿਟੀ ਕਿੱਦਾਂ ਦੀ ਲੱਗੀ, ਹੋਸਪਿਟੈਲਿਟੀ?
ਅ, ਸਭ ਦਾ ਨੇਚਰ ਬਹੁਤ ਵਧੀਆ, ਸਭ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਅਤੇ ਸਪੈਸ਼ਲੀ ਮੈਂ thanks ਕਰੂੰਗੀ ਸਭ ਨੂੰ, ਅ, ਕਿਉਂਕਿ ਸਭ ਨੇ ਇਹ ਕਿਹਾ, ਬਹੁਤ ਜ਼ਿਆਦਾ ਪੋਜ਼ੀਟਿਵ ਕੀਤਾ ਮੈਨੂੰ ਪਹਿਲਾਂ, ਕਿਉਂਕਿ because ਮੇਰੀਆਂ ਪਹਿਲਾਂ ਹੀ refusal ਸੀ ਤਾਂ ਮੈਂ ਬਹੁਤ ਨੈਗੇਟਿਵ ਸੀਗੀ, ਬਟ ਇਹਨਾਂ ਨੇ ਹਮੇਸ਼ਾ ਹੀ ਮੈਨੂੰ ਪੋਜ਼ੀਟਿਵ ਕੀਤਾ ਕਿ ਆ ਜਾਣਾ, ਕੋਈ ਚੱਕਰ ਨਹੀਂ ਹੈ, ਆ ਜਾਣਾ ਤੁਹਾਡਾ visa.
ਹੂੰ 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 ਬਿਲਕੁਲ। ਤੇ ਮੈਮ, ਤੁਹਾਡੀ ਸਟੱਡੀ ਕਦੋਂ ਮੀਨਸ ਲਾਸਟ ਟਾਈਮ ਖਤਮ ਹੋਈ ਸੀ?
ਲਾਸਟ ਈਅਰ ਮੇਰਾ ਟਵੰਟੀ ਸਿਕਸਟੀਨ ਦੇ ਵਿੱਚ ਮੈਂ ਪਾਸ ਆਊਟ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਮਾਸਟਰਸ ਕੀਤੀ ਸੀ।
ਯਾਨੀ ਕਿ ਕਹਿ ਸਕੀਏ ਤੇ ਅੱਠ ਸਾਲ ਦਾ ਗੈਪ ਜਿਹੜਾ ਕਿ ਤੁਹਾਡਾ Vision Group ਨੇ ਕਵਰ ਕਰਵਾ ਕੇ ਤੁਹਾਨੂੰ visa ਲਵਾ ਕੇ ਦਿੱਤਾ, ਤੁਹਾਨੂੰ ਇਹਦੇ ਬਾਰੇ ਕਿੱਦਾਂ ਦਾ ਲੱਗ ਰਿਹਾ?
ਅੱਠ ਅੱਠ ਸਾਲ ਦਾ ਗੈਪ। ਬਹੁਤ ਵਧੀਆ ਲੱਗ ਰਿਹਾ ਸਰ, ਡਾਕੂਮੈਂਟੇਸ਼ਨ ਬਹੁਤ ਵਧੀਆ ਇਹਨਾਂ ਦੀ, ਬਹੁਤ ਜ਼ਿਆਦਾ ਅ, ਤਰੀਕੇ ਨਾਲ ਐ- ਅ, ਜੋ ਆਪਾਂ ਨੂੰ ਗਾਈਡ ਕਰਦੇ ਆ ਪ੍ਰੋਪਰਲੀ ਅਤੇ ਹਰ ਇੱਕ ਡਾਕੂਮੈਂਟ ਰੈਡੀ ਕਰਵਾਉਂਦੇ ਆ।
ਹੂੰ ਹੂੰ ਜਿਹੜੇ ਤੁਹਾਡੇ ਮੇਨ ਹੈੱਡ ਨੇ, ਉਹਨਾਂ ਨੇ ਤੁਹਾਡੇ ਨਾਲ ਅ, ਗੱਲਬਾਤ ਕੀਤੀ ਸੀ?
ਹਨੀਸ਼ ਸਰ ਨੇ ਆਲਵੇਜ਼ ਸਪੋਰਟ ਹੀ ਕੀਤਾ। ਹਨੀਸ਼ ਸਰ ਹਮੇਸ਼ਾ ਹੈਲਪ ਕਰਦੇ ਨੇ। ਅ, ਸ਼ੁਰੂ ਤੋਂ ਅ, ਸ਼ੁਰੂ 'ਚ ਪਹਿਲੀ ਵਾਰ ਜਦੋਂ ਆਏ ਸੀ, ਅਸੀਂ ਉਦੋਂ ਹੀ ਮਿਲੇ ਸੀਗੇ ਕਿ ਇਹ ਸਾਡੇ ਕੰਸਰਨਸ ਨੇ, ਤਾਂ ਉਹਨਾਂ ਨੇ ਕਿਹਾ ਸੀ ਮੇਰੀ ਟੀਮ ਤੁਹਾਡੀ ਪੂਰੀ ਹੈਲਪ ਕਰੇਗੀ।
ਹੂੰ ਹੂੰ
ਅਤੇ ਮੈਂ ਸਪੈਸ਼ਲ thanks ਕਰੂੰਗੀ ਅ, ਸਭ ਤੋਂ ਪਹਿਲਾਂ ਅ, ਮਨਪ੍ਰੀਤ ਮੈਮ ਦਾ, ਮੇਰੇ ਕਾਉਂਸਲਰ ਉਹੀ ਸੀਗੇ, ਸਾਰਾ ਡਾਕੂਮੈਂਟੇਸ਼ਨ ਉਹਨਾਂ ਨੇ ਰੈਡੀ ਕੀਤੀ ਹੈ। ਅ, ਹਿਮਾਂਸ਼ੂ ਸਰ ਨੇ ਮੇਰੀ ਅ, ਪੂਰੀ ਹੈਲਪ ਕੀਤੀ ਹੈ throughout the process. S O P ਵਗੈਰਾ ਸਰ ਨੇ ਰੈਡੀ ਕੀਤੀ ਸੀ ਅਤੇ ਮੈਂ ਜਦੋਂ ਐਸ ਓ ਪੀ ਦੇਖੀ ਸੀ ਸਰ ਦੁਆਰਾ ਲਿਖੀ ਗਈ, ਹਿਮਾਂਸ਼ੂ ਸਰ ਦੀ ਲਿਖੀ ਹੋਈ, ਮੈਂ ਉਦੋਂ ਹੀ ਸ- ਅ, ਮੈਨੂੰ ਪੋਜ਼ੀਟਿਵ ਵਾਈਬ ਆ ਗਈ ਸੀ ਕਿ ਹੋ ਜਾਣਾ ਕਲੀਅਰ।
ਯਾਨੀ ਕਿ ਤੁਸੀਂ ਹੁਣ ਬਹੁਤ ਖੁਸ਼ ਹੋ, ਹੈ ਨਾ? ਵੀ ਚਿਹਰੇ 'ਤੇ ਖੁਸ਼ੀ ਨਜ਼ਰ ਆ ਰਹੀ ਹੈ ਵੀ ਹੁਣ ਚਲੋ ਫਾਈਨਲੀ ਦੋ refusal ਤੋਂ ਬਾਅਦ Vision Group ਵੱਲੋਂ ਤੁਹਾਡਾ ਜਿਹੜਾ visa ਲੱਗ ਚੁੱਕਾ canada ਦਾ।
ਬਿਲਕੁਲ ਸਰ, ਬਹੁਤ ਸਾਲਾਂ ਦਾ ਸੁਪਨਾ ਸੱਚ ਕਰ ਦਿੱਤਾ ਹੈ Vision Group ਨੇ ਮੇਰਾ।
ਤੁਸੀਂ ਕਿ ਹੂੰ ਤੇ ਮੈਮ, thank you ਕਰਨਾ ਚਾਹੋਗੇ ਇੱਕ ਵਾਰੀ?
Thanks a lot each and every person who help helped me.
Thank you.